ਸੋ ਮੈਂ ਇਸ ਵੇਲੇ ਮੌਜੂਦ ਹਾਂ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਸਟੇਡੀਅਮ, ਸਰਕਾਰੀ ਕਾਲਜ ਗੁਰਦਾਸਪੁਰ ਵਿਖੇ, ਜਿੱਥੇ ਗੁਰਦਾਸਪੁਰ ਪੁਲਿਸ ਵੱਲੋਂ ਅੱਜ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ IPS ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੀ ਅਗਵਾਈ ਹੇਠ ਮਿਸ਼ਨ ਨਿਸ਼ਚੇ ਦੇ ਦੂਜੇ ਪੜਾਵ ਤਹਿਤ ਅੱਜ ਇੱਕ ਵੱਡਾ ਇੱਥੇ ਸਪੋਰਟਸ ਇਵੈਂਟ ਕਰਵਾਇਆ ਗਿਆ। ਇਸ ਸਪੋਰਟਸ ਇਵੈਂਟ ਦੇ ਵਿੱਚ ਵੱਖ-ਵੱਖ ਟੀਮਾਂ ਨੇ, ਕਬੱਡੀ ਹੋ ਗਈ ਜਾਂ ਗਿੱਧਾ, ਭੰਗੜਾ, ਫੁੱਟਬਾਲ, ਹਾਕੀ, ਬਹੁਤ ਤਰ੍ਹਾਂ ਦੇ ਖੇਡਾਂ, ਜਿਵੇਂ ਜਿਮਨਾਸਟਿਕ ਜਿਹੜੀ ਆ, ਉਹ ਹਰ ਇੱਕ ਆਏ ਹੋਏ ਪਲੇਅਰਾਂ ਨੇ ਆਪੋ ਆਪਣੀ ਕਲਾ ਜਿਹੜੀ ਆ ਦਿਖਾਈ ਆ। ਐਸਐਸਪੀ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਆਪਾਂ ਐਸਐਸਪੀ ਸਾਹਿਬ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਮਿਸ਼ਨ ਨਿਸ਼ਚੇ ਦਾ ਜਿਹੜਾ ਸੈਕਿੰਡ ਪੜਾਵ, ਅੱਜ ਜਿਹੜੀਆਂ ਇੱਥੇ ਖੇਡਾਂ ਹੋਈਆਂ ਵਾ, ਇਹਨਾਂ ਨੂੰ ਲੈ ਕੇ ਜਿਹੜਾ ਵਾ ਇਹਨਾਂ ਦਾ ਅੱਗੇ ਹੋਰ ਫਿਊਚਰ ਕੀ ਆ ਔਰ ਕਿੱਦਾਂ ਦਾ ਅੱਜ ਜਿਹੜਾ ਵਾ ਉਹਨਾਂ ਨੂੰ ਸਾਰਾ ਮਾਹੌਲ ਦੇਖਣ ਨੂੰ ਮਿਲਿਆ। ਹਾਂਜੀ ਸਰ, ਜੋ ਅੱਜ ਤੁਹਾਡੇ ਵੱਲੋਂ ਇੱਥੇ ਇੱਕ ਜ਼ਿਲ੍ਹਾ ਪੁਲਿਸ ਵੱਲੋਂ ਵੱਡਾ ਇੱਕ ਖੇਡ ਮੇਲਾ ਅਸੀਂ ਕਹਿ ਸਕਦੇ ਹਾਂ ਮਿਸ਼ਨ ਨਿਸ਼ਚੇ ਦੇ ਤਹਿਤ ਕਰਵਾਇਆ ਗਿਆ, ਸਰ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਰੇ ਵੱਧ ਚੜ੍ਹ ਕੇ ਇਸ ਜੋ ਸਾਡਾ ਪ੍ਰੋਗਰਾਮ ਸੀ ਮਿਸ਼ਨ ਨਿਸ਼ਚੈ ਦਾ, ਇੱਕ ਕਲਚਰਲ ਤੇ ਸਪੋਰਟਸ ਐਕਟੀਵਿਟੀ, ਇੱਕ ਇਵੈਂਟ ਜਿਹਨੂੰ ਇੰਨਾ ਸਕਸੈਸਫੁਲ ਬਣਾਇਆ ਬੱਚਿਆਂ ਨੇ ਸਾਰੇ। ਮੈਨੂੰ ਲੱਗਦਾ ਗੁਰਦਾਸਪੁਰ ਦਾ ਇਸ ਤਰ੍ਹਾਂ ਦਾ ਕੋਈ ਵੀ ਕੋਈ ਆਰਗੇਨਾਈਜੇਸ਼ਨ ਨਹੀਂ ਹੋਊਗੀ ਜਿਹਨੇ ਪਾਰਟਿਸਿਪੇਟ ਨਹੀਂ ਕੀਤਾ। ਚਾਹੇ ਉਹ ਸਾਡੀ ਜੁਡੀਸ਼ਰੀ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਆਪ ਡੀਸੀ ਸਾਹਿਬ ਤੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ, ਉਹਨਾਂ ਦੇ ਨਾਲ ਉਹਨਾਂ ਦੇ ਜੁਡੀਸ਼ੀਅਲ ਆਫੀਸਰਸ ਤੇ ਜਿਹੜੇ ਸਾਡੇ ਕੈਬਨਿਟ ਮੰਤਰੀ ਜੀ ਹੈ, ਉਹਨਾਂ ਨੇ ਪਾਰਟਿਸਿਪੇਟ ਕੀਤਾ। ਮੀਡੀਆ ਦੇ ਸਾਰੇ ਹੀ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਸਾਰਿਆਂ ਨੇ ਇਹਨੂੰ ਕਵਰ ਕੀਤਾ। ਤੇ ਸਾਡੇ ਸਾਂਝ ਕੇਂਦਰ, NGOs, Red Cross Society, ਪਿੰਡਾਂ ਤੇ ਜਿਹੜੇ ਲੋਕ ਹੈ ਤੇ ਸਕੂਲ ਕਾਲਜਾਂ ਦੀ ਜਿਹੜੀ ਟੀਮ ਹੈਗੀ, ਚਾਹੇ ਉਹ ਕਬੱਡੀ ਦੀ ਟੀਮ ਹੋ, ਫੁੱਟਬਾਲ ਦੀ ਟੀਮ ਹੋ, ਹੋਰ ਜਿਮਨਾਸਟਿਕਸ ਦੀ ਟੀਮ ਹੈ, ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਬਜ਼ੁਰਗਾਂ ਦਾ ਜਿਹੜਾ ਇੱਕ ਸੀਨੀਅਰ ਸਿਟੀਜ਼ਨਸ ਦਾ ਭੰਗੜਾ ਕੰਪੀਟੀਸ਼ਨ ਸੀਗਾ, ਉਹ ਵੀ ਕਾਫੀ ਚੰਗਾ ਸੀ। ਇੱਕ ਬਹੁਤ ਹੀ ਛੋਟੇ ਬੱਚਿਆਂ ਦਾ ਭੰਗੜਾ ਤੇ ਗਿੱਧਾ ਸੀ, ਉਹ ਵੀ ਬਹੁਤ ਸੁੰਦਰ ਸੀਗਾ ਤੇ ਸਾਰਿਆਂ ਨੇ ਪਾਰਟਿਸਿਪੇਟ ਕੀਤਾ ਹੈ। ਇਸ ਪ੍ਰੋਗਰਾਮ ਦਾ ਮੇਨ ਜੋ ਮੋਟਿਵ ਸੀਗਾ, ਉਹ ਇਹ ਸੀ ਕਿ ਜਿੰਨੇ ਵੀ ਐਡਿਕਟਸ ਹੁੰਦੇ ਆ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਬਈ ਇਹ ਬੈਡ ਐਗਜ਼ਾਮਪਲ ਬਣ ਗਿਆ ਸੋਸਾਇਟੀ ਦੇ ਲਈ, ਉਹਨਾਂ ਨੂੰ ਅਸੀਂ ਉਸ ਐਡਿਕਸ਼ਨ ਤੋਂ ਬਾਹਰ ਕੱਢ ਕੇ ਉਹਨਾਂ ਨੂੰ ਮੇਨ ਸਟ੍ਰੀਮ ਦੇ ਵਿੱਚ ਲੈ ਕੇ ਆਉਣਾ। ਉਹ ਲਾਉਣ ਦੇ ਲਈ ਸਾਨੂੰ ਪਹਿਲ ਕਰਨੀ ਪੈਣੀ ਹੈ, ਕਿਉਂਕਿ ਜਨਰਲੀ ਸਾਡੀ ਟੈਂਡੈਂਸੀ ਹੁੰਦੀ ਹੈ, ਅਸੀਂ ਇੱਕ ਮਾਈਂਡਸੈਟ ਬਣਾ ਲੈਂਦੇ ਹਾਂ, ਅਸੀਂ ਸੁਸਾਇਟੀ ਦੀ ਤਰ੍ਹਾਂ ਹੀ ਇੱਕ ਮਾਈਂਡਸੈਟ ਬਣਾਉਂਦੇ ਹਾਂ ਕਿ ਬਈ ਇਹ ਸਾਡੇ ਬੱਚਿਆਂ ਦੇ ਲਈ ਬੁਰੇ ਐਗਜ਼ਾਮਪਲ ਹੈ, ਇਹਨਾਂ ਤੋਂ ਦੂਰ ਰਹੋ, ਜਾਂ ਇਹ ਜਿਹੜੇ ਹੈ ਕਿੱਥੇ ਜਾਊਂਗੇ ਤਾਂ ਉਹਨਾਂ ਨੂੰ ਨਾ ਤਾਂ ਨੌਕਰੀ ਮਿਲਣੀ ਹੈ, ਨਾ ਉਹਨਾਂ ਨੂੰ ਕੋਈ ਆਪਣੇ ਘਰੇ ਬੁਲਾਉਂਦਾ ਹੈ, ਈਵਨ ਉਹਨਾਂ ਦੇ ਆਪਣੇ ਫੈਮਿਲੀ ਮੈਂਬਰਸ ਉਹਨਾਂ ਦਾ ਤਿਰਸਕਾਰ ਕਰਦੇ ਆ ਜਾਂ ਉਹਨਾਂ ਨੂੰ ਬੁਲਾਉਂਦੇ ਨਹੀਂ। ਤੋ ਇਹ ਪਿਛਲੇ 2-3 ਹਫ਼ਤਿਆਂ ਤੋਂ ਜਦੋਂ ਅਸੀਂ ਤਿਆਰੀ ਸ਼ੁਰੂ ਕੀਤੀ ਸੀ, ਲਗਾਤਾਰ ਇਹਨਾਂ ਦੇ ਨਾਲ ਇੰਟਰੈਕਸ਼ਨ ਕੀਤੀ, ਇਹਨਾਂ ਦੀ ਪ੍ਰੋਬਲਮ ਸਮਝੀ ਤੇ ਉਸ ਪ੍ਰੋਬਲਮ ਦਾ ਸੋਲੂਸ਼ਨ ਵੀ ਕੱਢਿਆ। ਸੋ ਅਸੀਂ ਇਸ ਨਿਸ਼ਕਰਸ਼ ਤੇ ਪਹੁੰਚੇ ਸੀ ਕਿ ਜਦੋਂ ਤੱਕ ਤੁਸੀਂ ਇਹਨਾਂ ਨੂੰ ਅਪਣਾਓਗੇ ਨਹੀਂ, ਇਹਨਾਂ ਦੀ ਪ੍ਰੋਬਲਮ ਸੁਣੋਗੇ ਨਹੀਂ, ਪ੍ਰੋਬਲਮ ਦੂਰ ਕਰਨ ਦੀ ਕੋਸ਼ਿਸ਼ ਨਹੀਂ ਕਰੋਗੇ, ਜੈਨੂਇਨ ਹੈਲਪ ਜਿਹੜੀ ਹੁੰਦੀ ਹੈ ਉਹ ਜਦੋਂ ਤੱਕ ਨਹੀਂ ਕਰਦੇ, ਉਦੋਂ ਤੱਕ ਇਸ ਪ੍ਰੋਬਲਮ ਦਾ ਫੁੱਲ ਸੋਲੂਸ਼ਨ ਨਹੀਂ ਹੋ ਸਕਦਾ। ਅਸੀਂ ਪੁਲਿਸਿੰਗ ਵਰਕ ਕਰਕੇ ਜਿਹੜੇ ਸਮਗਲਰਸ ਉਹਨਾਂ ਨੂੰ ਫੜ ਸਕਦੇ ਹਾਂ, ਬਟ ਦੂਜੇ ਪਾਸੇ ਜਿਹੜੇ ਐਡਿਕਟਸ ਦੀ ਤਾਦਾਦ ਹੈ, ਉਹਨੂੰ ਵੀ ਘਟਾਉਣਾ ਜ਼ਰੂਰੀ ਹੈ। ਤਾਂ ਇਸ ਕਰਕੇ ਹੀ ਜਿਹੜੇ ਅੱਜ ਦੇ ਟੂਰਨਾਮੈਂਟ ਦੇ ਪਲੇਅਰ ਸੀਗੇ, ਜਿਹੜੇ ਖਿਡਾਰੀ ਸੀ, ਉਹ ਸਾਰੇ ਐਡਿਕਟਸ ਵੀ ਸੀਗੇ। ਉਹ ਤੁਸੀਂ ਇੰਡੀਵਿਜੂਅਲੀ ਵੀ ਜਦੋਂ ਦੇਖੋਗੇ, ਕਿਸੇ ਨਾ ਕਿਸੇ ਦੀ ਕੁਛ ਨਾ ਕੁਛ ਸਟੋਰੀ ਹੈਗੀ। ਉਹ ਸਾਰਿਆਂ ਨੂੰ ਅੱਜ ਬੁਲਾ ਕੇ ਇੰਨੇ ਵੱਡੇ ਮੰਚ ਤੇ ਮੰਤਰੀ ਸਾਹਿਬਾਨ ਨੂੰ ਮਿਲਾ ਕਰ, ਸੀਨੀਅਰ ਅਫਸਰਾਂ ਨੂੰ ਮਿਲ ਕਰ, ਉਹਨਾਂ ਨੇ ਆਪਣੀ ਸਟੋਰੀ ਦੱਸੀ। ਕਈਆਂ ਨੇ ਕਵਿਤਾ ਕਹੀ, ਕਈਆਂ ਨੇ ਜਿਹੜੀ ਹੈ ਆਪਣੀ ਆਪ ਬੀਤੀ ਕਹੀ ਸੀ। ਸੋ ਉਸ ਸਾਰਿਆਂ ਤੋਂ ਸਾਨੂੰ ਸਿੱਖਣਾ ਮਿਲਦਾ ਹੈ ਔਰ ਉਹ ਆਪ ਵੀ ਕਹਿ ਰਹੇ ਹੈ ਕਿ ਬਈ ਅਸੀਂ ਉਸ ਚੀਜ਼ ਤੋਂ ਜਾ ਕਰ ਬਾਹਰ ਆ ਚੁੱਕੇ ਹਾਂ, ਅਸੀਂ ਜਾਣਦੇ ਹਾਂ ਕਿੰਨਾ ਘਿਨੌਣਾ ਦਲਦਲ ਹੈ, ਉੱਥੇ ਜਾਣ ਦੀ ਕੋਈ ਲੋੜ ਨਹੀਂ ਹੈ। ਤੋ ਇਹ ਸਾਡਾ ਉਪਰਾਲਾ ਸੀਗਾ ਕਿ ਅਸੀਂ ਆਪ ਲੈਕਚਰਬਾਜ਼ੀ ਨਾ ਕਰਕੇ ਉਹਨਾਂ ਦੇ ਥਰੂ ਇਹ ਚੀਜ਼ ਕਹਾਈਏ, ਤਾਂ ਕਿ ਆਪਣੀ ਯੂਥ ਹੈ ਜਿਹੜਾ ਹੈ, ਜਨਰੇਸ਼ਨ ਹੈ, ਜਿਹੜੇ ਸਾਰੇ ਬੱਚੇ ਦੇਖ ਰਹੇ ਸੀ, ਉਹਨਾਂ ਨੂੰ ਇਸ ਚੀਜ਼ ਦੀ ਅਹਿਮੀਅਤ, ਇਸ ਚੀਜ਼ ਦੀ ਗੰਭੀਰਤਾ ਪਤਾ ਚੱਲੇ।
ਸਰ, ਤੁਸੀਂ ਕੁਛ ਦਿਨ ਪਹਿਲਾਂ ਜ਼ਿਲ੍ਹਾ ਰੈੱਡ ਕਰਾਸ ਜਿਹੜਾ ਨਸ਼ਾ ਛਡਾਊ ਕੇਂਦਰ ਵਾ, ਉਸ ਦਾ ਵੀ ਦੌਰਾ ਕੀਤਾ ਔਰ ਉੱਥੋਂ ਦੇ ਵੀ ਕੁਝ ਨੌਜਵਾਨ ਲੜਕੇ ਜਿਹੜੇ ਉਹ ਇੱਥੇ ਆਏ ਹੋਏ ਸੀਗੇ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ। ਕੀ ਐਕਸਪੀਰੀਅੰਸ ਰਿਹਾ ਔਰ ਕੀ ਤੁਸੀਂ ਜਾ ਕੇ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉੱਥੋਂ ਵੀ ਕੁਝ ਨਾ ਕੁਝ ਜਿਹੜਾ ਵਾ ਨਵੀਂ ਚੀਜ਼ ਕਿਹੜੀ ਦੇਖਣ ਨੂੰ ਜਿਹੜੀ ਆ ਉਹ ਮਿਲੀ ਸਰ?
ਰੈੱਡ ਕਰਾਸ ਸੁਸਾਇਟੀ, ਪਹਿਲਾਂ ਤੋਂ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਜਿੰਨਾ ਕੁ ਮੈਂ ਦੇਖਿਆ ਹੈ, ਉਹ ਕਾਫੀ ਚੰਗਾ ਕੰਮ ਕਰ ਰਹੇ। ਮਤਲਬ ਉਹਨਾਂ ਤੋਂ ਸਾਨੂੰ ਸਾਰਿਆਂ ਨੂੰ ਸਿੱਖਣ ਨੂੰ ਮਿਲਦਾ ਹੈ ਕਿ ਅਸੀਂ ਸਿਰਫ ਇੱਕ ਦਿਨ ਜਾ ਕੇ ਵਿਜ਼ਿਟ ਕਰਦੇ ਹਾਂ, 2 ਦਿਨ ਕਰਦੇ ਹਾਂ, ਉਹ ਉੱਥੇ ਰਹਿੰਦੇ ਆ, ਡੇ ਐਂਡ ਨਾਈਟ ਉੱਥੇ ਰਹਿੰਦੇ ਆ, ਉਹਨਾਂ ਦੀ ਮੁਸ਼ਕਿਲ ਨੂੰ ਸਮਝਦੇ ਆ। ਜਿੱਦਾਂ ਇੱਕ ਐਡਿਕਟ ਕਹਿ ਰਿਹਾ ਸੀ ਕਿ ਬਈ ਸਾਨੂੰ ਜਦੋਂ ਤੋੜ ਹੁੰਦੀ ਸੀ ਪਿਛਲੇ ਕਿਸੇ ਪ੍ਰਾਈਵੇਟ ਸੈਂਟਰ ਦੇ ਵਿੱਚ, ਤਾਂ ਉੱਥੇ ਸਾਨੂੰ ਮਾਰਿਆ ਕੁੱਟਿਆ ਜਾਂਦਾ ਸੀ, ਜੋ ਇਨਹਿਊਮਨ ਟਰੀਟਮੈਂਟ ਹੈ, ਜਾਂ ਉਹਨਾਂ ਨੂੰ ਇੱਦਾਂ ਦਾ ਟਾਸਕ ਦਿੱਤਾ ਜਾਂਦਾ ਸੀ ਇੰਪੋਸੀਬਲ, ਐਂਡ ਉਹ ਪਹਿਲਾਂ ਹੀ ਸਾਈਕੋਲੋਜੀਕਲੀ ਉਸ ਡਿਪਰੈਸ਼ਨ ਦੇ ਵਿੱਚ ਹੈਗੇ ਔਰ ਹੋਰ ਵਧਾ ਦਿੱਤਾ ਜਾਂਦਾ ਉਹਦੀ ਤਕਲੀਫ ਜਿਹੜੀ ਹੈ। But Red Cross Society rather ਇੱਕ ਪੋਜ਼ੀਟਿਵ ਰੋਲ ਕਰ ਰਹੀ ਹੈ। ਉੱਥੇ ਜਿਮ ਵੀ ਹੈਗੇ ਇਹਨਾਂ ਦੇ, ਲਾਇਬ੍ਰੇਰੀਜ਼ ਹੈ, ਇਹਨਾਂ ਦੀ ਐਕਟੀਵਿਟੀਜ਼ ਹੁੰਦੀ ਹੈ, ਵਿਜ਼ਿਟਸ ਹੁੰਦੀ ਹੈ। ਸੋ ਇੱਕ ਪੋਜ਼ੀਟਿਵ ਮਾਹੌਲ ਦਿੱਤਾ ਜਾ ਰਿਹਾ ਹੈ ਅਤੇ ਜਿਹੜੇ ਐਡਿਕਟਸ ਹੈ ਉਹ ਕਾਫੀ ਜਾਗਰੂਕ ਹੈ। ਉਹ ਇੱਦਾਂ ਨਹੀਂ ਹੈ ਕਿ ਉਹ ਡਿਪਰੈਸ਼ਨ ਦੇ ਵਿੱਚ ਹੈਗੇ, ਉਹ ਨਸ਼ੇ ਦੇ ਵਿੱਚ ਵੜ ਰਹੇ ਹੈ, ਕਿ ਉਹਨਾਂ ਦਾ ਸਕਸੈਸ ਰੇਟ ਵੀ ਕਾਫੀ ਹੈ ਔਰ ਉਹ ਬਾਹਰ ਵੀ ਆਉਣਾ ਚਾਹੁੰਦੇ ਆ। ਅਸੀਂ ਐਜ਼ ਪੁਲਿਸ ਡਿਪਾਰਟਮੈਂਟ ਉਹਨਾਂ ਦੀ ਜੋ ਵੀ ਹੈਲਪ ਕਰ ਸਕਦੇ ਹਾਂ, ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਡੀਸੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀ ਅਤੇ ਜੁਡੀਸ਼ੀਅਲ ਆਫਿਸਰਸ ਹੈ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਜਿੱਥੇ ਵੀ ਜਿਨ੍ਹਾਂ ਦਾ ਜੋ ਰੋਲ ਹੈ, ਪਾਰਟ ਹੈ, ਉਹ ਨਿਭਾਉਂਦੇ ਹੋਏ ਉਹਨਾਂ ਨੂੰ ਉਸ ਦਲਦਲ 'ਚੋਂ ਜਾਂ ਉਸ ਮੁਸੀਬਤ 'ਚੋਂ ਬਾਹਰ ਕੱਢੀਏ। ਉਹੀ ਮਤਲਬ ਪਾਲਿਸੀ ਜੋ ਹੈ, ਇਹੀ ਇੱਕ ਚੰਗੀ ਪਾਲਿਸੀ ਹੈ।
ਸਰ, ਤੁਹਾਡੇ ਵੱਲੋਂ ਲਗਾਤਾਰ ਜ਼ਿਲ੍ਹੇ ਦੇ ਵਿੱਚ ਜੋ ਨਸ਼ਾ ਵਿਰੋਧੀ ਮੁਹਿੰਮ ਛੇੜੀ ਗਈ ਹੈ, ਉਹਦੇ ਚੰਗੇ ਰਿਜ਼ਲਟ ਵੀ ਆ ਰਹੇ ਆ। ਅਸੀਂ ਵੀ ਸਾਰਾ ਦਿਨ ਫੀਲਡ 'ਚ ਰਹਿੰਦੇ, ਅਸੀਂ ਦੇਖਦੇ ਹਾਂ ਬਹੁਤ ਸਾਰੇ ਜਿਹੜੇ ਨਸ਼ੇ ਦੇ ਗੜ੍ਹ ਸੀਗੇ, ਜੌੜਾ ਛਿੱਤਰਾ ਹੋ ਗਿਆ ਜਾਂ ਦੀਨਾ ਨਗਰ ਸਾਈਡ ਦੇ ਕੁਝ ਪਿੰਡ ਸੀਗੇ, ਅਵਾਂਖਾ ਜਾਂ ਕੋਈ ਡੀਡਾ ਸੈਣੀਆਂ, ਤਮਾਮ ਜਗ੍ਹਾ ਦੇ ਉੱਤੋਂ ਨਸ਼ੇ ਦਾ ਹੌਲੀ ਹੌਲੀ ਸਫਾਇਆ ਹੋਣਾ ਸ਼ੁਰੂ ਹੋ ਗਿਆ ਵਾ। ਸਰ, ਕਿਹੜੀ ਚੀਜ਼ ਚਾਹੁੰਦੇ ਹੋ ਕਿ ਜਿਹੜੀ ਹੱਲੇ ਤੱਕ ਮਤਲਬ ਭਵਿੱਖ ਦੇ ਵਿੱਚ ਕਰਨਾ ਜਿਹੜਾ ਵਾ ਉਹ ਜ਼ਰੂਰੀ ਹੈ ਇਸ ਨਸ਼ੇ ਦਾ ਮੁਕੰਮਲ ਸਫਾਇਆ ਕਰਨ ਲਈ?
ਹਰ ਇੱਕ ਪ੍ਰੋਬਲਮ ਦਾ, ਮੈਨੂੰ ਜੋ ਮੇਰੀ ਸਮਝ ਹੈ ਕਿ ਹਰ ਪ੍ਰੋਬਲਮ ਦਾ ਇੱਕ ਕਾਰਗਰ ਸੋਲੂਸ਼ਨ ਹੁੰਦਾ ਹੈ ਉਹਨੂੰ ਪ੍ਰੀਵੈਂਟ ਕਰਨਾ। ਜਿੱਦਾਂ ਕਿਸੇ ਪ੍ਰੋਬਲਮ ਨੂੰ ਤੁਸੀਂ ਅਲਾਉ ਕਰਦੇ ਹੋ ਉਹ ਫੈਲੇ, ਉਹ ਬੜ੍ਹੇ, ਫਿਰ ਉਹ ਐਪੀਡੈਮਿਕ ਬਣ ਜਾਏ, ਪੈਂਡੇਮਿਕ ਬਣ ਜਾਏ, ਫਿਰ ਸਾਰਿਆਂ ਨੂੰ ਮਿਲ ਕਰ ਉਹਦਾ ਸੋਲੂਸ਼ਨ ਲੱਭਣਾ ਪੈਂਦਾ। ਬਟ ਜਦੋਂ ਉਹ ਪ੍ਰੋਬਲਮ ਸ਼ੁਰੂ ਹੋ ਰਹੀ ਹੈ ਜਾਂ ਉਹ ਆਪਣੇ ਸ਼ੁਰੂਆਤੀ ਪੜਾਅ 'ਤੇ ਹੈ, ਉੱਥੇ ਹੀ ਉਹਨੂੰ ਰੋਕ ਦੇਣਾ ਚੰਗਾ ਹੁੰਦਾ। ਉਸੇ ਤਰ੍ਹਾਂ ਨਸ਼ੇ ਦੇ ਵੀ ਪ੍ਰੋਬਲਮ ਜਿਹੜੀ ਹੈ, ਉਹਨੂੰ ਕਾਲਜ ਸਕੂਲ ਦੇ ਵਿੱਚ ਹੀ ਨਏ ਸਟੂਡੈਂਟਸ, ਕਿਉਂਕਿ ਸਾਡਾ ਇੱਕ ਮੋਟੋ ਇਹ ਵੀ ਸੀਗਾ ਕਿ ਨੋ ਨਿਊ ਐਡਿਕਟ, ਜੋ ਅਸੀਂ ਪਿਛਲੇ ਪ੍ਰੋਗਰਾਮ ਦੇ ਵਿੱਚ ਕੀਤਾ ਸੀ। ਸੋ ਨਵਾਂ ਐਡਿਕਟ ਐਡ ਨਾ ਕਰੀਏ, ਪੁਰਾਣੇ ਨੂੰ ਟਰੀਟ ਕਰਦੇ ਰਹੀਏ, ਆਟੋਮੈਟਿਕਲੀ ਜੋ ਆਪਣੀ ਸੋਸਾਇਟੀ ਡਰੱਗ ਫ੍ਰੀ ਹੋ ਜਾਏਗੀ।
ਸਰ, ਬਹੁਤ ਸਾਰੇ ਨੌਜਵਾਨ ਜਿਹੜੇ ਆ ਨਸ਼ਾ ਛੱਡ ਕੇ ਇੱਕ ਆਮ ਜ਼ਿੰਦਗੀ ਜੀ ਰਹੇ ਆ, ਮਾਹੌਲ ਬੜਾ ਅੱਛਾ ਜ਼ਿਲ੍ਹੇ ਦੇ ਵਿੱਚ ਲੱਗ ਰਿਹਾ ਵਾ। ਇੱਥੇ ਕਿਤੇ ਨਾ ਕਿਤੇ ਮਾਂ-ਬਾਪ ਦੀ ਜ਼ਿੰਮੇਵਾਰੀ ਵੀ ਬੜੀ ਅਹਿਮ ਹੋ ਜਾਂਦੀ ਆ, ਕਿਉਂਕਿ ਮਾਂ-ਬਾਪ ਹੀ ਆ ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਪਤਾ ਚੱਲਦਾ ਕਿ ਬੱਚਾ ਉਹਨਾਂ ਦਾ ਨਸ਼ਾ ਕਰਕੇ ਘਰ ਆਇਆ ਵਾ। ਮਾਂ-ਬਾਪ ਨੂੰ ਕੀ ਸਰ ਅੱਜ ਦੇ ਇਸ ਸਪੈਸ਼ਲ ਡੇ ਤੇ ਮੈਸੇਜ ਦੇਣਾ ਚਾਹੋਗੇ?
ਮਾਂ-ਬਾਪ ਨੂੰ ਇਹੀ ਮੈਸੇਜ ਹੈ ਕਿ ਜਿੱਦਾਂ ਅਸੀਂ ਟੀਚਰਸ ਨੂੰ ਵੀ ਕਹਿੰਦੇ, ਟੀਚਰਸ ਵੀ ਬੜੀ ਅਹਿਮ ਭੂਮਿਕਾ ਅਦਾ ਕਰਦੇ ਹੈ। ਮਾਂ-ਬਾਪ ਜਿਹੜੇ ਆ ਉਹ ਬੱਚੇ ਨੂੰ ਦਿਨ ਰਾਤ ਦੇਖਦੇ ਆ, ਉਹਦੀ ਹੈਬਿਟਸ ਨੂੰ ਆਬਜ਼ਰਵ ਕਰਨ, ਕਿੱਥੇ ਵੀ ਕੋਈ ਚੇਂਜ ਲੱਗਦਾ ਹੈ ਰੂਟੀਨ ਤੋਂ ਹਟ ਕਰ, ਤਾਂ ਇਮੀਡੀਏਟਲੀ ਉਹਦੇ 'ਤੇ ਕੋਈ ਨਾ ਕੋਈ ਸਕਾਰਾਤਮਕ ਆਪਣਾ ਵਿਊ, ਮਤਲਬ ਸਕਾਰਾਤਮਕ ਪਹਿਲ ਕਰਨ। ਅਗਰ ਬੱਚਾ ਕੋਈ ਸੋਸ਼ਲ ਮੀਡੀਆ 'ਤੇ ਜ਼ਿਆਦਾ ਚਲਾ ਗਿਆ ਜਾਂ ਕੋਈ ਰਾਤ ਨੂੰ ਟਾਈਮ ਨਾਲ ਨਹੀਂ ਆ ਰਿਹਾ, ਕੁਝ ਵੀ ਚੀਜ਼ ਹੋ ਸਕਦੀ ਹੈ ਜੋ ਉਹਦੀ ਹੈਬਿਟ ਨੂੰ ਚੇਂਜ ਕਰ ਰਹੀ ਹੈ। ਤੋ ਐਂਡ ਸੈਕੰਡਲੀ ਉਹ ਖੁਦ ਅੱਛੇ ਐਗਜ਼ਾਮਪਲ ਬਣਨ। ਜਦੋਂ ਮਾਂ-ਬਾਪ ਖੁਦ ਆਪਣੀ ਦਿਨਚਰਿਆ ਦੇ ਵਿੱਚ ਅੱਛਾ ਕੰਮ ਕਰਨਗੇ, ਬੱਚੇ ਆਟੋਮੈਟਿਕਲੀ ਉਹਨੂੰ ਦੇਖ ਕੇ ਚੰਗਾ ਹੋਣਗੇ। ਅਗਰ ਉਹੀ ਨਸ਼ਾ ਕਰਕੇ ਆ ਰਹੇ ਹਨ ਘਰ 'ਤੇ, ਤਾਂ ਬੱਚੇ ਫਿਰ ਆਟੋਮੈਟਿਕਲੀ ਉਹੀ ਚੀਜ਼ ਦੇਖਣਗੇ।
ਸਰ, ਮਿਸ਼ਨ ਨਿਸ਼ਚੇ ਦੇ ਤਹਿਤ ਜਿਹੜਾ ਵਾ ਅੱਜ ਬੜਾ ਵੱਡਾ ਇੱਕ ਇਵੈਂਟ ਹੋਇਆ ਵਾ, ਜ਼ਿਲ੍ਹਾ ਵਾਸੀ ਹੁਣ ਜਾਣਨਾ ਚਾਹੁੰਦੇ ਆ ਕਿ ਅਗਲੇ ਦਿਨਾਂ ਦੇ ਵਿੱਚ, ਭਵਿੱਖ ਦੇ ਵਿੱਚ ਕੀ ਇਹ ਲਗਾਤਾਰ ਜਾਰੀ ਰਹੇਗਾ ਜੀ ਮਿਸ਼ਨ?
100% ਜਾਰੀ ਰਹੇਗਾ। ਅਸੀਂ ਇਹ ਇਵੈਂਟ ਇੱਕ ਪਹਿਲ ਸੀਗੀ ਕਿ ਜਿੱਥੇ ਆਪਾਂ ਸਾਰਿਆਂ ਨੂੰ ਇੱਕ ਸਾਥ ਲਾ ਸਕੀਏ। ਇੱਥੇ ਅੱਜ ਇੰਡਸਟਰੀ ਦੇ ਵੀ ਕਾਫੀ ਸਾਰੇ ਬੰਦੇ ਆਏ ਸੀ। ਉਹਨਾਂ ਨੇ ਪਹਿਲਾਂ ਹੀ ਇਸ ਇਵੈਂਟ ਤੋਂ ਪਹਿਲਾਂ ਹੀ ਆਪਣੀ ਜਿਹੜੀ ਹੈ ਇੱਛਾ ਜ਼ਾਹਿਰ ਕੀਤੀ ਸੀ ਕਿ ਉਹ ਅਡੋਪਟ ਕਰਨਾ ਚਾਹੁੰਦੇ ਆ, ਉਹ ਨੌਕਰੀ ਦੇਣਾ ਚਾਹੁੰਦੇ ਆ। ਅਸੀਂ ਇਹ ਚਾਹੁੰਦੇ ਹਾਂ ਕਿ ਇਹਨੂੰ ਦੇਖ ਕਰ ਹੁਣ ਬਾਕੀ ਵੀ ਇਹ ਚੀਜ਼ ਸਮਝੇ ਕਿ ਇਹ ਕੋਈ ਏਲੀਅਨ ਨਹੀਂ ਹੈਗੇ, ਕਿ ਇਹ ਇੱਦਾਂ ਦੇ ਨਹੀਂ ਹੈ ਕਿ ਜਿਨ੍ਹਾਂ ਨੂੰ, ਜੋ ਰਿਫਾਰਮ ਹੋ ਚੁੱਕੇ ਹੈ ਜਾਂ ਜੋ ਠੀਕ ਹੋ ਚੁੱਕੇ ਹੈ, ਜਿਨ੍ਹਾਂ ਨੇ ਟਰੀਟਮੈਂਟ ਲੈ ਲਿਆ ਹੈ, ਉਹਨਾਂ ਨੂੰ ਵਾਪਸ ਮੇਨ ਸਟਰੀਮ ਦੇ ਵਿੱਚ ਲਾਉਣ ਦੀ ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਤੇ ਸਾਨੂੰ ਉਮੀਦ ਹੈ ਸੋਸਾਇਟੀ ਵੀ ਇਸ ਦੇ ਵਿੱਚ ਪੁਲਿਸ ਦਾ ਸਾਥ ਦੇਊਗੀ।
ਜੀ ਸਰ, ਗੱਲਬਾਤ ਲਈ ਧੰਨਵਾਦ। ਇਹ ਸਨ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ IPS ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ, ਜਿਨ੍ਹਾਂ ਵੱਲੋਂ ਲਗਾਤਾਰ ਗੁਰਦਾਸਪੁਰ ਜ਼ਿਲ੍ਹੇ ਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਅੱਜ ਗੌਰਮੈਂਟ ਕਾਲਜ ਦੀ ਗਰਾਊਂਡ ਦੇ ਵਿੱਚ ਇੱਕ ਵੱਡਾ ਇਵੈਂਟ ਜਿਹੜਾ ਵਾ ਕੁਝ ਸਮਾਂ ਪਹਿਲਾਂ ਹੀ ਹੋਇਆ ਵਾ, ਜਿਹਦੇ ਵਿੱਚ ਬਹੁਤ ਸਾਰੇ ਖਿਡਾਰੀਆਂ ਨੇ, ਨਸ਼ਾ ਛੱਡਣ ਵਾਲੇ ਨੌਜਵਾਨਾਂ ਨੇ ਵੀ ਭਾਗ ਲਿਆ ਵਾ ਔਰ ਕਿਤੇ ਨਾ ਕਿਤੇ ਜ਼ਿਲ੍ਹੇ ਦੇ ਵਿੱਚ ਮਿਸ਼ਨ ਨਿਸ਼ਚੇ ਦੇ ਤਹਿਤ ਇਹ ਪੁਲਿਸ ਦੀ ਚਲਾਈ ਗਈ ਜਿਹੜੀ ਮੁਹਿੰਮ ਵਾ, ਉਸ ਦੇ ਵੱਡੇ ਰਿਜ਼ਲਟ ਜਿਹੜੇ ਉਹ ਵੀ ਮਿਲ ਰਹੇ ਆ। ਮੈਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ ਸਰਕਾਰੀ ਕਾਲਜ ਗੁਰਦਾਸਪੁਰ ਤੋਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਲਗਾਤਾਰ ਖਬਰਾਂ ਲਈ ਜੁੜੇ ਰਹੋ Express news net ਦੇ ਨਾਲ। ਧੰਨਵਾਦ।